ਆਓ ਜੀ ਦੋਨੋਂ ਟੀਮਾਂ।
ਗਰਾਊਂਡ ਵਿਹਲਾ ਕਰ ਦਿਓ ਯਾਰ।
ਦੋਨੋਂ ਟੀਮਾਂ ਯਾਰ, 15 ਮਿੰਟ ਦਿੱਤੇ ਸੀ ਬੂਟਾ ਜੀ ਆਪਾਂ ਨੂੰ, ਲੱਗਦਾ ਟਾਈਮ ਜ਼ਿਆਦਾ ਹੋ ਗਿਆ, ਦੇਖੋ।
ਇਹ ਇੱਕੋ ਹੀ kabaddi ਆ ਜਿਹਦੇ ਵਿੱਚ ਟਾਈਮ ਦਾ ਕੋਈ ਹੈ ਹੀ ਨਹੀਂਗਾ।
ਟਾਈਮ ਟੇਬਲ ਹੀ ਹੈ ਨਹੀਂ।
ਪਲੇਅਰ ਹੀ ਵਧੀਆ, ਵਾਰ-ਵਾਰ ਬਾਜਾਂ ਮਾਰਨ ਦੇ ਨਾਲ ਵੀ ਪਤਾ ਨਹੀਂ ਸ਼ਾਇਦ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਹਾਂਜੀ, ਗੁਰਮੀਤ ਜੀ ਦਾ ਸਨਮਾਨ ਕਰੋ। 73 ਕਿਲੋ ਦੀਆਂ ਟੀਮਾਂ ਫਸਟ ਔਰ ਸੈਕੰਡ ਪ੍ਰਾਈਜ਼ ਲੈਣ ਜੀ ਦੋਨੋਂ ਟੀਮਾਂ ਕੇ।
ਸਾਰੀਆਂ ਜਿੰਨੀਆਂ ਵੀ ਖੇਡਾਂ ਨੇ, ਚਾਹੇ ਵਾਲੀਬਾਲ ਹੈ, ਚਾਹੇ ਹਾਕੀ ਹੈ, ਚਾਹੇ ਕ੍ਰਿਕਟ ਹੈ, ਕੋਈ ਵੀ ਗੇਮ ਆ ਵਰਲਡ ਦੀ, ਉਹਦਾ ਟਾਈਮ ਹੁੰਦਾ। ਜਿੰਨੇ ਪਲੇਅਰ ਹੁੰਦੇ ਆ, ਓਨੇ ਪਲੇਅਰ ਹੀ ਹੁੰਦੇ ਆ। ਕਿਸੇ ਗੇਮ ਦੇ ਵਿੱਚ ਜਿਹੜਾ ਉਹ ਗੇਮ ਦਾ ਕੋਚ ਗਰਾਊਂਡ 'ਚ ਨਹੀਂ ਜਾਂਦਾ। ਇਹ kabaddi ਆ ਜਿਹੜੀ ਚਾਰ ਚਾਰ ਪਾਣੀ ਵਾਲੇ, ਦੋ ਦੋ ਬਲੌਗਰ, ਤਿੰਨ ਤਿੰਨ ਕੋਚ, ਤੇ ਇਹਨਾਂ ਦਾ ਆਉਣ ਦਾ ਕੋਈ ਟਾਈਮ ਹੀ ਨਹੀਂ ਹੁੰਦਾ।
ਸਾਰਿਆਂ ਨੂੰ ਪਾਲੀ ਜਾਂਦੀ ਆ।
ਆਹ kabaddi ਦੀ ਗੱਲ ਹੈ, ਪਰ ਕਈ ਕੋਚ ਵੀ ਬੜੇ ਸਿਆਣੇ ਆ, ਪਲੇਅਰ ਵੀ ਬੜੇ ਸਿਆਣੇ ਆ, ਤੇ ਸਿਆਣੇ ਲੋਕਾਂ ਕਰਕੇ, ਸਿਆਣੇ ਪਿੰਡਾਂ ਕਰਕੇ, ਸਿਆਣੀਆਂ ਕਮੇਟੀਆਂ ਕਰਕੇ, ਸਿਆਣੇ ਪ੍ਰਮੋਟਰਾਂ ਕਰਕੇ kabaddi ਚੱਲਦੀ ਆਈ ਹੈ ਤੇ ਚੱਲਦੀ ਰਹਿਣੀ ਹੈ। ਆਪਾਂ ਨੂੰ ਸਿਆਣੇ ਬਣਨ ਦੀ ਲੋੜ ਹੈ। ਆਓ ਮੇਰਾ ਵੀਰ, ਮੈਂ ਫੇਰ ਕਹਿ ਦਿੰਦਾ, ਜਿੰਨੀਆਂ ਵੀ ਵਰਲਡ ਦੀਆਂ ਖੇਡਾਂ ਨੇ, ਚਾਹੇ ਹਾਕੀ ਹੈ, ਚਾਹੇ ਕੁਸ਼ਤੀ ਹੈ, ਚਾਹੇ ਕ੍ਰਿਕਟ ਹੈ, ਚਾਹੇ ਵਾਲੀਬਾਲ ਹੈ, ਚਾਹੇ ਫੁੱਟਬਾਲ ਹੈ, ਜਿੰਨੀਆਂ ਵੀ ਗੇਮਾਂ ਨੇ, ਉਹਨਾਂ ਦੇ ਕੁਝ ਰੂਲ ਨੇ, ਉਹਨਾਂ ਦਾ ਕੋਈ ਸਮਾਂ ਹੈ, ਔਰ ਜਦੋਂ ਵੀ ਉਹ ਗੇਮ ਸ਼ੁਰੂ ਹੁੰਦੀ ਹੈ, ਉਹਨਾਂ ਕੋਚ ਗਰਾਊਂਡ ਦੇ ਵਿੱਚ ਨਹੀਂ ਆਉਂਦਾ। ਇਹ kabaddi ਹੈ ਜਿਹਦੇ ਵਿੱਚ ਦੋ ਦੋ ਕੋਚ ਆਉਂਦੇ ਆ, ਤਿੰਨ ਤਿੰਨ ਵੀ ਕੋਚ ਆ ਜਾਂਦੇ ਆ। ਮੈਂ ਰੀਅਲ ਕੋਚਾਂ ਦਾ ਧੰਨਵਾਦ ਕਰਦਾ। ਕੋਚਾਂ ਬਿਨਾਂ ਵੀ ਟੀਮਾਂ ਨਹੀਂ ਬਣ ਸਕਦੀਆਂ, ਕੋਚਾਂ ਬਿਨਾਂ ਪਲੇਅਰ ਨਹੀਂ ਤਿਆਰ ਹੋ ਸਕਦੇ। ਮੈਂ ਗੱਲ ਰੂਲਾਂ ਦੀ ਕੀਤੀ ਹੈ। Kabaddi ਦੇ ਵਿੱਚ ਜਿਹੜੀਆਂ ਬਹੁਤ ਜ਼ਿਆਦਾ ਊਣਤਾਈਆਂ ਨੇ, ਉਹਨਾਂ ਨੂੰ ਆਪਾਂ ਨੂੰ ਦੂਰ ਕਰਨਾ ਪੈਣਾ ਹੈ, ਸਾਡੇ ਵਿੱਚ ਆਉਣਾ ਪੈਣਾ ਹੈ। Kabaddi ਹਨੇਰੇ ਤੋਂ ਦੂਰ ਕਰਨੀ ਆ ਤੇ ਪਲੇਅਰਾਂ ਨੂੰ ਸਾਥ ਦੇਣਾ ਪੈਣਾ ਹੈ। ਆਓ ਮੇਰੀ ਬੇਨਤੀ, ਲੋਹਾਰਾ ਤੇ ਬਰਨਾਲਾ, ਸਾਰੇ ਆਪਾਂ ਕਮੇਟੀਆਂ ਦਾ ਸਾਥ ਦਈਏ। ਜਿਹੜੇ kabaddi ਦੇ ਰੂਲ ਬਣੇ ਨੇ, kabaddi ਦੇ ਨਿਯਮ ਬਣੇ ਨੇ, ਆਪਾਂ ਉਹਨਾਂ ਦੇ ਕਹਿਣੇ ਵਿੱਚ ਚੱਲੀਏ, ਆਪਾਂ ਉਹਨੂੰ ਮੰਨੀਏ ਸਿਰ ਮੱਥੇ, ਤੇ kabaddi ਹੋਰ ਵੀ ਵਧੀਆ ਹੋ ਸਕਦੀ ਹੈ।
Kabaddi ਹੋਰ ਵੀ ਵਧੀਆ ਹੋ ਸਕਦੀ।